16ਵੀਂ ਪੌੜੀ ਦੀ 20ਵੀਂ ਪੰਕਤੀ ਵਿੱਚ ਕਿਹਾ ਗਿਆ ਜੀ, ਤਿਸ ਤੇ ਹੋਏ ਲਖ ਦਰੀਆਉ। ਤਿਸ ਭਾਵ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ ਉਸ ਦੱਸੇ ਹੋਏ ਇੱਕ ਕਵਾਉ ਤੋਂ ਹੋਏ ਲਖ ਦਰੀਆਉ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਤਿਸ ਤੇ ਹੋਏ ਲਖ ਦਰੀਆਉ, ਭਾਵ ਉਸ ਪ੍ਰਭੂ ਪਰਮਾਤਮਾ ਦੇ ਇੱਕ ਹੁਕਮ ਤੇ ਜਿਹੜੇ ਸੰਸਾਰ ਦੇ ਲੱਖਾਂ ਦਰਿਆ ਬਣੇ ਹਨ। ਭਾਵ ਜੇਕਰ ਅੱਜ ਸਾਇੰਸ ਵੱਲੋਂ ਦੇਖਿਆ ਜਾਵੇ, ਠੀਕ ਹੈ, ਜੋ ਅੱਜ ਦੁਨੀਆ ਦੇਖਦੇ ਆ, ਕਹਿੰਦੇ ਨੇ ਵੀ ਲੱਖਾਂ ਗਲੈਕਸੀਆਂ ਨੇ ਜੋ ਇੱਦਾਂ ਤੁਰੀਆਂ ਜਾ ਰਹੀਆਂ ਨੇ। ਧਿਆਨ ਨਾਲ ਸਮਝਿਓ ਜੀ, ਇਹ ਸਾਇੰਸ ਕਹਿ ਰਹੀ ਹੈ ਕਿ ਬਿਗ ਬੈਂਗ ਹੋਇਆ ਜੀ, ਭਾਵ ਇੱਕ ਥਾਂ ਤੋਂ ਜਿਹੜਾ ਗਾ ਦੁਨੀਆ ਐਕਸਪੈਂਡ ਹੋਣ ਲੱਗ ਗਈ, ਤਾਂ ਕੀ ਹੋਇਆ, ਕਹਿੰਦੇ ਉਹ ਤੋਂ ਲੱਖਾਂ ਹੀ ਗਲੈਕਸੀਆਂ, ਜਿਹੜੀਆਂ ਗਲੈਕਸੀਆਂ ਦੇ ਵਿੱਚ ਹਜ਼ਾਰਾਂ ਲੱਖਾਂ ਮੰਡਲ ਨੇ, ਬ੍ਰਹਮੰਡਲ ਨੇ, ਭਾਵ ਹਜ਼ਾਰਾਂ ਲੱਖਾਂ ਸੂਰਜ ਨੇ, ਉਹਨਾਂ ਦੇ ਵਿੱਚ ਅੱਗੇ ਹਜ਼ਾਰਾਂ ਲੱਖਾਂ ਧਰਤੀਆਂ ਨੇ, ਠੀਕ ਹੈ ਜੀ। ਕਹਿੰਦੇ ਇੱਕ ਬਿਗ ਬੈਂਗ ਹੋਇਆ ਜਿਹਦੇ ਤੋਂ ਲੱਖਾਂ ਹੀ ਜਿਹੜੇ ਯੂਨੀਵਰਸ ਕ੍ਰੀਏਟ ਕੀਤੇ ਗਏ, ਗੈਲੈਕਸੀਆਂ ਪੈਦਾ ਹੋਈਆਂ ਅਤੇ ਉਹ ਐਕਸਪੈਂਡ ਹੋ ਰਹੀਆਂ ਜੀ, ਭਾਵ ਤੁਰੀਆਂ ਜਾ ਰਹੀਆਂ ਅੱਗੇ ਤੋਂ। ਅਤੇ ਹੈਰਾਨੀ ਵਾਲੀ ਗੱਲ ਹੈ ਜੀ, ਸਾਡੀ ਸਮਝ ਵਿੱਚ ਨਹੀਂ ਪੈ ਰਹੀ ਇਹ ਚੀਜ਼, ਸਾਨੂੰ ਅਸੀਂ ਧਿਆਨ ਨਾਲ ਪੜ੍ਹਿਆ ਹੀ ਨਹੀਂ ਇਹ ਚੀਜ਼ ਨੂੰ ਕਿ ਗੁਰੂ ਮਹਾਰਾਜ ਨੇ 550 ਸਾਲ ਪਹਿਲਾਂ ਇਹ, ਠੀਕ ਆ, ਸਾਨੂੰ ਗੱਲ ਦੱਸਦੇ ਵੀ ਤਿਸ ਤੇ ਹੋਏ ਉਸ ਪ੍ਰਭੂ ਪਰਮਾਤਮਾ ਤੋਂ ਜਿਹੜੀਆਂ ਗਲੈਕਸੀਆਂ ਬਣੀਆਂ ਨਾ, ਲੱਖਾਂ ਬਣੀਆਂ, ਕਿਉਂਕਿ ਉਸ ਦੀ ਗਿਣਤੀ ਨਹੀਂ ਹੈ, ਲੱਖ ਦਰਿਆਓ। ਕਿਉਂਕਿ ਕੀ ਹੋਇਆ ਜੀ, ਕਹਿੰਦੇ ਨੇ ਇੱਕ ਬਿਗ ਬੈਂਗ ਦੇ ਉੱਪਰੋਂ, ਠੀਕ ਹੈ ਜੀ, ਵੱਖੋ ਵੱਖਰੇ ਪਾਸੇ ਨੂੰ ਇੱਦਾਂ ਜਿਹੜੀਆਂ ਗਲੈਕਸੀਆਂ ਨੇ ਜਾ ਰਹੀਆਂ ਨੇ। ਅਤੇ ਹੁਣ ਸੋਚਿਆ ਜਾਵੇ ਜਦੋਂ ਚੀਜ਼ ਜਾਂਦੀ ਹੁੰਦੀ ਹੈ ਜੀ, ਜਾਈ ਜਾ ਰਹੀ ਹੈ, ਦਰਿਆ ਵੀ ਇੱਦਾਂ ਹੀ ਜਾਂਦਾ ਜੀ, ਕਿਸੇ ਝਰਨੇ ਤੋਂ ਜਾਂ ਕਿਸੇ ਪਹਾੜ ਦੇ ਉੱਪਰੋਂ ਡਿੱਗਦਾ ਹੈ ਅਤੇ ਅੱਗੇ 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 ਹੌਲੀ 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 ਦਰਿਆ ਬਣ ਕੇ ਤੁਰਿਆ ਜਾਂਦਾ ਹੈ ਜੀ, ਠੀਕ ਹੈ। ਇਹੀ ਚੀਜ਼ ਉਹੀ ਗੁਰੂ ਮਹਾਰਾਜ ਨੇ ਦੱਸੀ ਹੈ ਵੀ ਤਿਸ ਤੇ ਹੋਏ ਲਖ ਦਰਿਆਓ, ਭਾਵ ਸੰਸਾਰ ਦੇ ਲੱਖਾਂ ਦਰਿਆ ਨੇ ਜਿਹੜੇ ਉਸ ਬਿਗ ਬੈਂਗ ਤੋਂ, ਉਸਦੇ ਇੱਕ ਬੋਲ ਤੋਂ ਤੁਰੇ ਨੇ ਅਤੇ ਅੱਗੇ ਦੇ ਅੱਗੇ ਤੁਰੇ ਜਾ ਰਹੇ ਨੇ, ਠੀਕ ਹੈ। ਇਸ ਦੇ ਅਰਥ ਵੀ ਇਹੀ ਨੇ ਜੀ, ਦਰਿਆਓ ਦੋ ਤਰ੍ਹਾਂ ਦੇ ਸਮਝ ਸਕਦੇ ਨੇ, ਅਰਥ ਵੀ ਦੋ ਤਰ੍ਹਾਂ ਨਿਕਲ ਸਕਦੇ ਨੇ। ਦਰਿਆ ਤਾਂ ਇੱਕ ਜ਼ਿੰਦਗੀ ਦੇ ਦਰਿਆ ਨੂੰ ਵੀ ਦਰਿਆ ਕਹਿੰਦਾ ਜੀ, ਦੂਜਾ ਜਿਹੜੀਆਂ ਗਲੈਕਸੀਆਂ ਨੇ, ਜੋ ਯੂਨੀਵਰਸ ਬਣੇ ਨੇ, ਉਹ ਵੀ ਦਰਿਆ ਵਾਂਗੂ ਤੁਰੇ ਜਾਂਦੇ ਨੇ। ਇਹ ਤੁਹਾਡੇ ਆਪਣੇ 'ਤੇ ਹੈ ਕਿਵੇਂ ਸਮਝਣਾ ਹੈ, ਕੀ ਸਮਝਣਾ ਹੈ, ਦੋਨੇ ਹੀ ਸਹੀ ਨੇ, ਕਿਉਂਕਿ ਜਿਹੜੇ ਜ਼ਿੰਦਗੀ ਦੇ ਦਰਿਆ ਨੇ, ਭਾਵ ਜਿਹੜੀਆਂ ਰੂਹਾਂ ਨੇ, ਇਹ ਪਰਮਾਤਮਾ ਤੋਂ ਨਿਕਲਦੀਆਂ ਨੇ ਅਤੇ ਪਰਮਾਤਮਾ ਵਿੱਚ ਹੀ ਜਾ ਕੇ ਸਮਾ ਜਾਂਦੀਆਂ ਨੇ, ਠੀਕ ਹੈ ਜੀ। ਇਸ ਲਈ ਲੱਖਾਂ ਕਰੋੜਾਂ ਜਿਹੜੇ ਰੂਹਾਂ ਆਈਆਂ ਨੇ, ਜੋ ਆਪਾਂ ਮਨੁੱਖ ਨੇ, ਜੀਵ ਜੰਤੂ ਨੇ, ਪ੍ਰਭੂ ਪਰਮਾਤਮਾ ਚੋਂ ਆਏ ਨੇ, ਭਾਵ ਉਸ ਤੋਂ ਨਿਕਲੇ ਨੇ, ਦਰਿਆ ਵਾਂਗੂ ਵਹਿੰਦੇ ਤੁਰੇ ਜਾ ਰਹੇ ਨੇ। ਆਪਾਂ ਆਪਣੀ ਜਿੰਨੀ ਕੁ ਉਮਰ ਹੈ ਭੋਗ ਕੇ ਦਰਿਆ ਵਾਂਗੂ ਇੱਧਰ ਉੱਧਰ ਦੀ ਘੁੰਮ ਘੁਮਾ ਕੇ ਵਾਪਸ ਉਸ ਦਰਿਆ ਵਿੱਚ ਜਾ ਕੇ, ਉਸ ਸਮੁੰਦਰ ਵਿੱਚ ਜਾ ਕੇ ਡਿੱਗ ਪੈਂਦੇ ਹਾਂ ਜੀ।
ਤੇ ਉਹੀ ਗੱਲ ਹੈ ਜੀ, ਪਹਿਲੇ ਅਰਥ ਇਹ ਨੇ ਉਸਦੇ ਏਕੋ ਕਵਾਉ ਵਾਲੇ ਹੁਕਮ ਤੇ ਸੰਸਾਰ ਦੇ ਗਲੈਕਸੀਆਂ ਦੇ ਲੱਖਾਂ ਦਰਿਆ ਬਣ ਗਏ ਨੇ ਜੀ। ਭਾਵ ਲੱਖਾਂ ਹੀ ਸੰਸਾਰ ਨੇ, ਲੱਖਾਂ ਹੀ ਗਲੈਕਸੀਆਂ ਨੇ, ਲੱਖਾਂ ਹੀ ਯੂਨੀਵਰਸ ਨੇ ਜੋ ਉਸ ਪ੍ਰਭੂ ਪਰਮਾਤਮਾ ਤੋਂ ਬਣੇ ਹਨ, ਜਿਹਨੂੰ ਬਿਗ ਬੈਂਗ ਕਹਿ ਦਿੰਦੇ ਨੇ, ਤੇ ਜੋ ਦਰਿਆ ਵਾਂਗੂ ਅੱਗੇ ਘੁੰਮਦੇ ਘੁਮਾਉਂਦੇ ਤੁਰੇ ਆ ਰਹੇ ਨੇ। ਜੇ ਤੁਸੀਂ ਧਿਆਨ ਨਾਲ ਦੇਖੋਗੇ ਨਾ ਜੀ, ਜਿਹੜੇ ਜਿਵੇਂ ਆ ਯੂਨੀਵਰਸ ਆ, ਕਹਿੰਦੇ ਇੱਦਾਂ ਇੱਦਾਂ ਘੁੰਮਦਾ ਘੁੰਮਦਾ ਇੱਦਾਂ ਘੁੰਮਦਾ ਘੁੰਮਦਾ ਜਾ ਰਿਹਾ ਜੀ। ਜਿਹਦੇ ਵਿੱਚ ਕੀ ਹੁੰਦਾ, ਜਿਵੇਂ ਹੁਣ ਆਪਣਾ ਯੂਨੀਵਰਸ ਲਾ ਲਓ ਜੀ, ਜਿਹੜਾ ਸੂਰਜ ਆ ਮੰਨ ਲਓ, ਸੂਰਜ ਦੇ ਵਿੱਚ ਧਰਤੀ ਹੈ ਜੀ ਜਿਹੜੀ ਚੱਕਰ ਕੱਢਦੀ ਹੈ ਸੂਰਜ ਦੇ, ਠੀਕ ਆ, ਹੋਰ ਗ੍ਰਹਿ ਨੇ ਕੱਢਦੇ ਨੇ, ਅਤੇ ਇਹ ਗ੍ਰਹਿ ਦਾ ਇੱਕ ਮੰਡਲ ਹੈ ਜੀ। ਕਹਿੰਦੇ ਨੇ ਇਹ ਮੰਡਲ ਵੀ ਆਪਣੀ ਧੁਰੀ ਦੇ ਦੁਆਲੇ ਘੁੰਮ ਰਿਹਾ ਗਾ। ਬ੍ਰਹਿਮੰਡਲ ਹੈ ਜਿਹੜਾ ਨਾ, ਇਹ ਵੀ ਘੁੰਮਦਾ ਜਾ ਰਿਹਾ, ਸਭ ਕੁਛ ਘੁੰਮਦਾ ਜਾ ਰਿਹਾ। ਅਤੇ ਉਹੀ ਚੀਜ਼ ਹੈ ਜੀ ਜਿਹੜੀ ਦਰਿਆ ਵਿੱਚ ਇੱਦਾਂ ਇੱਦਾਂ ਘੁੰਮਦੀ ਅੱਗੇ ਦੇ ਅੱਗੇ ਸਾਰੇ ਦੇ ਸਾਰੀਆਂ ਸ੍ਰਿਸ਼ਟੀਆਂ, ਸਾਰੇ ਦੇ ਸਾਰੇ ਬ੍ਰਹਿਮੰਡ ਘੁੰਮਦੇ ਤੁਰੇ ਜਾ ਰਹੇ ਨੇ। ਪ੍ਰਭੂ ਪਰਮਾਤਮਾ ਜਾਣਦਾ ਜੀ ਕਿੱਧਰ ਨੂੰ ਘੁੰਮਦੇ ਘੁੰਮਦੇ ਜਾ ਰਹੇ ਨੇ ਜੀ, ਠੀਕ ਹੈ। ਅਤੇ ਦੂਸਰੇ ਅਰਥ ਨੇ ਇਹ ਨੇ ਸੰਸਾਰ ਦੇ, ਠੀਕ ਹੈ ਜੀ। ਦੂਸਰਾ ਹੈ ਜ਼ਿੰਦਗੀ ਦੇ ਹੁਕਮ ਵਿੱਚ ਜ਼ਿੰਦਗੀਆਂ ਦੇ, ਭਾਵ ਜੀਵ ਜੰਤੂਆਂ ਦੇ, ਠੀਕ ਹੈ, ਵੀ ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਤੁਹਾਡੇ ਹੁਕਮ ਤੇ ਤੁਹਾਡੇ ਇੱਕੋ ਕਵਾਉ ਦੇ ਵਿੱਚ ਹੀ ਜ਼ਿੰਦਗੀਆਂ ਦੇ ਲੱਖਾਂ ਦਰਿਆ ਬਣੇ ਨੇ ਜੋ ਅੱਗੇ ਵੱਧਦੇ ਤੁਰੇ ਜਾ ਰਹੇ ਨੇ, ਠੀਕ ਹੈ। ਅੱਗੇ ਦੀ ਅੱਗੇ ਆਪਾਂ ਹੋਰ ਜਨਮ ਦੇ ਦਿੰਦੇ ਹਾਂ, ਅੱਗੇ ਦੀ ਅੱਗੇ ਆਪਾਂ ਆਪਣਾ ਸਰੀਰ ਭੋਗ ਕੇ ਚਲੇ ਜਾਂਦੇ ਹਾਂ ਨਾ। ਅਤੇ ਇਹਦਾ ਜਿਹੜਾ ਵਿਸਥਾਰ ਹੈ 11ਵੇਂ ਅੰਗ 'ਤੇ ਆਉਂਦਾ ਜੀ, ਤੂੰ ਦਰਿਆਓ ਸਭ ਤੁਝ ਹੀ ਮਾਹੇ। ਇਹ ਜਿਹੜਾ ਗਾ ਇੱਥੇ ਹੈ ਜੀ, ਮੇਰੇ ਪ੍ਰਭੂ ਪਰਮਾਤਮਾ ਜੀਓ ਤੁਸੀਂ ਸਭ ਤੋਂ ਵੱਡੇ ਦਰਿਆ ਹੋ, ਠੀਕ ਆ, ਅਤੇ ਸਭ ਕੁਛ ਸਭ ਤੁਝ ਹੀ ਮਾਹੇ, ਭਾਵ ਇਹ ਸਾਰਾ ਸੰਸਾਰ, ਇਹ ਜੀਵ ਜੰਤੂ, ਇਹ ਸਭ ਕੁਛ ਤੁਹਾਡੇ ਅੰਦਰੋਂ ਹੀ ਆਇਆ ਹੈ, ਤੁਹਾਡੇ ਤੋਂ ਹੀ ਉਪਜਿਆ ਹੈ ਜੀ। ਤਿਸ ਤੇ ਹੋਏ ਲਖ ਦਰਿਆਓ। ਇਹ ਹੁਣ ਤੁਸੀਂ ਆਪਣੀ ਅਧਿਆਤਮਿਕ ਸੋਚ ਦੇ ਨਾਲ ਸੋਚਣਾ ਹੈ ਕਿ ਇੱਥੇ ਲੱਖਾਂ ਜ਼ਿੰਦਗੀਆਂ ਦੇ ਦਰਿਆ, ਜਾਂ ਜੇ ਆਪਾਂ ਇਹ ਲੈ ਲਈਏ ਕਿ ਗੈਲੈਕਸੀਆਂ ਦੇ ਦਰਿਆ ਜਿਹੜੇ ਤੁਰੇ ਨੇ, ਅਤੇ ਗੈਲੈਕਸੀਆਂ ਦੇ ਦਰਿਆਵਾਂ ਦੇ ਵਿੱਚ ਜੋ ਜੀਵ ਜੰਤੂ ਨੇ ਉਹ ਵੀ ਉਸ ਦਰਿਆਵਾਂ ਦੇ ਵਿੱਚੋਂ ਅੱਗੇ ਨਿਕਲ ਕੇ ਆਏ ਨੇ। ਮੇਰੇ ਹਿਸਾਬ ਨਾਲ ਜੋ ਇੱਥੇ ਸੰਸਾਰ ਦਾ ਜੋ ਗੈਲੈਕਸੀ ਯੂਨੀਵਰਸ ਦੇ ਦਰਿਆ ਦੀ ਗੱਲ ਹੈ, ਇਹ ਵਧੀਆ ਢੁਕਦਾ ਹੈ, ਕਿਉਂਕਿ ਉਸ ਦਰਿਆ ਦੇ ਵਿੱਚ ਵੀ ਕਦੇ-ਕਦੇ ਅੱਗੇ ਨਿੱਕੀਆਂ ਨਿੱਕੀਆਂ ਨਦੀਆਂ, ਨਿੱਕੇ ਨਿੱਕੇ ਸੂਏ, ਕੱਸੀਆਂ ਜਿਹੜੀਆਂ ਆਪਾਂ ਕਹਿੰਦੇ ਨਿਕਲ ਜਾਂਦੇ ਨੇ, ਉਵੇਂ ਉਹ ਦਰਿਆਵਾਂ ਦੇ ਵਿੱਚ ਜਾਂ ਉਹਨਾਂ ਧਰਤੀਆਂ ਦੇ ਵਿੱਚ ਜਿਹੜੀਆਂ ਜ਼ਿੰਦਗੀਆਂ ਗਾ ਉਹ ਇੰਨੀਆਂ ਕੁ ਨਿੱਕੀਆਂ ਗਾ ਕਿ ਨਿੱਕੇ ਨਿੱਕੇ ਨਾਲੇ ਬਣ ਜਾਂਦੇ ਹਾਂ ਅਸੀਂ, ਨਿੱਕੇ ਨਿੱਕੇ ਨਦੀਆਂ ਬਣ ਜਾਂਦੇ ਹਾਂ ਜੀ। ਅਤੇ ਆਓ ਅੱਗੇ ਆ ਕੇ ਦੇਖਦੇ ਹਾਂ, ਇਸ ਦਾ ਵਰਣਨ ਵੀ ਅੱਗੇ ਆਏਗਾ। ਨਦੀਆਂ 'ਤੇ ਵਾਹ ਪਵੇ ਸਮੁੰਦ, ਸਮੁੰਦ ਨਾ ਜਾਣੀਏ, ਭਾਵ ਸਮੁੰਦਰ ਵਿੱਚ ਜਾ ਕੇ ਡਿੱਗ ਪੈਂਦੇ ਨੇ ਜੀ। ਇਹੀ ਹੈ, ਨਿਕਲ ਕੇ ਅਸੀਂ ਉਸ ਪ੍ਰਭੂ ਪਰਮਾਤਮਾ ਵਿੱਚ ਜਾ ਕੇ ਵਾਪਸ ਸਮਾ ਜਾਂਦੇ ਹਾਂ। ਆਓ ਦੇਖਦੇ ਹਾਂ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਸਿੱਖਿਆ ਦਿੰਦੇ ਆ ਜੀ।